ਇਹਨਾਂ ਬਾਰੇ ਦੱਸੋ, ਇਹ ਜਿਨ੍ਹਾਂ ਨੇ ਸਾਡੇ ਸ਼ਗਨ ਦਾ ਕਤਲ ਕੀਤਾ। ਬਈ ਅਸੀਂ ਥੱਲੇ ਫੋਟੋ ਲਾ ਰਹੇ ਹਾਂ ਤੇ ਇਹਨਾਂ ਬਾਰੇ ਦੱਸੋ, ਇਹ ਜਿਨ੍ਹਾਂ ਨੇ ਸਾਡੇ ਸ਼ਗਨ ਦਾ ਕਤਲ ਕੀਤਾ, ਤੇ ਜਿਹੜਾ ਵੀ ਇਹਨਾਂ ਬਾਰੇ ਦੱਸੂਗਾ ਉਹਨੂੰ ਦੋ ਲੱਖ ਰੁਪਏ ਅਸੀਂ ਇਨਾਮ ਦੇਵਾਂਗੇ ਵੀ ਕਿੱਥੇ ਨੇ ਇਹ, ਜੇ ਕਿਤੇ ਵੀ ਦਿਖਦੇ ਨੇ, ਜਿੱਥੇ ਵੀ ਇੰਡੀਆ 'ਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੱਥੇ ਵੀ ਇਹ ਦਿਖਦੇ ਨੇ ਅਸੀਂ ਦੋ ਲੱਖ ਰੁਪਏ ਇਨਾਮ ਦੇਵਾਂਗੇ। ਬੰਦੇ ਦਾ ਨਾਮ ਸਾਰਾ ਕੁਝ ਗੁਪਤ ਰੱਖਾਂਗੇ। ਭਰਾ ਬਣ ਕੇ ਸਾਡੀ ਇੰਨੀ ਕੁ ਹੈਲਪ ਕਰ ਦਿਓ, ਸਾਡੇ ਸ਼ਗਨ ਦੇ ਕਾਤਲ ਲੱਭਾ ਦਿਓ। ਤੇ ਦੂਜੇ ਨੰਬਰ ਤੇ ਸਾਡੇ ਇਹਦੇ ਇਕਬਾਲ ਦੇ ਫਾਰਮ 'ਚ ਸਤਾਰਾਂ ਕੰਮ ਕਰਦੇ ਸੀ, ਇਹਨੇ ਅੱਜ ਸਾਰਿਆਂ ਦੀ ਛੁੱਟੀ ਕਰਤੀ ਵੀ ਸਾਰੇ ਜਾਓ, ਪੰਜਾਬੀਆਂ ਨੂੰ ਦਸ ਹਜ਼ਾਰ ਕਹਿੰਦਾ ਵੱਧ ਦੇ ਦਾਂਗੇ, ਪਰ ਨਹੀਂ ਰੱਖਣੇ। ਤੁਸੀਂ ਵੀ ਸਾਰੇ ਇਕੱਲੇ ਕਮੈਂਟ ਨਾ ਕਰੋ ਵੀਰੇ, ਕੱਲ੍ਹ ਨੂੰ ਇਹ ਤੁਹਾਡੇ ਘਰੇ ਵੀ ਹੋ ਸਕਦਾ, ਤੁਹਾਡੇ ਘਰੇ ਕਿਸੇ ਜਵਾਕ ਨੂੰ ਕਿਸੇ ਨੂੰ ਕੁਝ ਵੀ ਕਰ ਸਕਦਾ। ਭਜਾਓ।
ਤੇ ਜਿਹੜੇ ਜਿਹੜੇ ਪੰਜਾਬੀ ਭਰਾਵਾਂ ਨੂੰ ਹਨਾ ਰੀਲਾਂ ਦੇਖ ਕੇ ਦੁੱਖ ਲੱਗਿਆ, ਨੈੱਟ ਤੇ ਦੇਖ ਕੇ ਮੈਸੇਜ ਆਏ ਨੇ, ਸਾਰਿਆਂ ਨੂੰ ਦੁੱਖ ਲੱਗਿਆ, ਸਾਰਿਆਂ 'ਚ ਗੁੱਸਾ ਗਾ। ਉਹਨਾਂ ਸਾਰਿਆਂ ਨੂੰ ਕਹਿਣਾ ਚਾਹਣਾਗਾ ਵੀ ਇਹਨਾਂ ਨੂੰ ਭਜਾਓ ਕੰਮ ਤੋਂ, ਇਹ ਫੇਰ ਹੀ ਲੋਟ ਆਉਣਗੇ। ਇਹਨਾਂ ਨੂੰ ਔਕਾਤ ਦਿਖਾਓ ਇਹਨਾਂ ਦੀ।
ਤੇ ਹਾਂ, ਜਿਹੜੇ ਆਹ ਕਤਲ ਕੀਤਾ ਉਹ ਦੱਸ ਕੇ ਆਉਂਦੇ ਫੇਰ ਤੁਹਾਨੂੰ ਪਤਾ ਲੱਗਦਾ। ਚਲੋ ਕੋਈ ਨਹੀਂ, ਵਾਹਿਗੁਰੂ ਮਿਹਰ ਕਰੂ, ਸਾਰਾ ਕੁਝ ਹੋਊਗਾ ਤੇ ਹਾਂ, ਰੱਬ ਆਪ ਹੀ ਕਰੂ ਜੋ ਪ੍ਰਮਾਤਮਾ ਨੇ ਕਰਾਉਣਾ।
ਰੱਬ ਜਾਣਦਾ ਹੋਵੇ ਕੀ ਕਰਨਾ।
ਪੁਲਿਸ ਬਹੁਤ ਸਾਥ ਦੇ ਰਹੀ ਆ, ਬਹੁਤ ਪੁਲਿਸ ਨੇ ਬੰਦੇ ਚੱਕ ਵੀ ਲਏ। ਅੱਗੇ ਵੀ ਪੁਲਿਸ, ਅਸੀਂ ਗਏ ਸੀ ਅੱਜ ਥਾਣੇ, ਬਹੁਤ ਮਤਲਬ ਤੇਜ਼ੀ ਨਾਲ ਛਾਣਬੀਣ ਕਰ ਰਹੀ ਆ ਪੁਲਿਸ। ਸਾਨੂੰ ਯਕੀਨ ਆ ਵੀ ਜਲਦੀ ਕੁਝ ਕਰਨਗੇ। ਤੁਸੀਂ ਵੀ ਵੀਡੀਓ ਸ਼ੇਅਰ ਕਰਕੇ ਲਭਾਓ।
ਪਰ ਬਸ ਆ ਮੇਨ ਬੰਦਾ ਲੱਭੋ, ਉਹਨੂੰ ਨਾਮ ਦਵਾਂਗੇ ਤੇ ਉਹਦਾ ਨਾਮ ਗੁਪਤ ਰਹੂਗਾ।
ਹਾਂ ਹਾਂ, ਤੇ ਸਾਰੇ ਜਾਣੇ ਭਜਾਓ ਇਹਨਾਂ ਨੂੰ, ਇਹਨਾਂ ਦੀ ਔਕਾਤ ਪਤਾ ਲੱਗੇ। ਭੁੱਖੇ ਮਰਦੇ ਨੇ, ਆਪਣਾ ਖਾ ਕੇ ਆਪਣੇ ਦੀ ਵਾਰ ਕਰੀ ਜਾਂਦੇ ਨੇ ਵੀਰੇ। ਅੱਜ ਸਾਡੇ ਸ਼ਗਨ ਦਾ ਹੋਇਆ, ਕੱਲ੍ਹ ਨੂੰ ਤੁਹਾਡੇ ਵੀ ਕਿਸੇ ਧੀ ਪੁੱਤ ਨਾਲ ਐਵੇਂ ਹੋ ਸਕਦੀ। ਇਹਨਾਂ ਤੇ ਯਕੀਨ ਨਾ ਕਰੋ, ਆਪਾਂ ਨੂੰ ਕੀ ਪਤਾ ਇਹਨਾਂ ਨੇ ਕਰਕੇ ਕਿੱਧਰ ਲੰਘ ਜਾਣਾ ਨਾ ਕੀ ਹੋਣਾਗਾ।
ਇਹ ਸਾਰੇ ਯੂਪੀ ਤੋਂ ਆਏ ਹੋਏ ਨੇਗੇ, ਜਿਹੜੇ ਉੱਥੋਂ ਕਾਂਡ ਕਰਕੇ ਭੱਜੇ ਹੋਏ ਨੇਗੇ, ਸਾਰੇ ਇੱਥੇ ਆ ਕੇ ਲੁਕ ਜਾਂਦੇ ਨੇ।
ਤੇ ਦੂ- ਦੂਜੇ ਨੰਬਰ ਤੇ ਵੀਰੇ ਐਮ ਐਲ ਏ ਨੂੰ ਸਪੋਰਟ ਹੈਗੀ, ਕਿਉਂਕਿ ਇਹਨਾਂ ਦੀ ਇੱਥੇ ਮੋਹਾਲੀ 'ਚ ਇਕੱਲੇ ਵੀਹ ਤੀਹ ਚਾਲੀ ਹਜ਼ਾਰ ਵੋਟ ਹੋਊਗੀ। ਜਿਹੜੀ ਬਸਤੀ ਦਾ ਇਹ ਮੁੰਡਾ ਸੀ ਜਿੱਥੇ ਜਿ- ਜਿੱਥੇ ਦੇ ਹੈਗੇ ਛੇ ਸੱਤ ਹਜ਼ਾਰ ਤਾਂ ਉੱਥੇ ਇਹਨਾਂ ਦੀ ਇਕੱਲੀ ਵੋਟ ਆ, ਕਿਉਂਕਿ ਇਹਨਾਂ ਨੂੰ ਐਮ ਐਲ ਏਆਂ ਨੂੰ ਕੀ ਚਾਹੀਦਾ ਹੁੰਦਾ, ਵੋਟਾਂ ਚਾਹੀਦੀਆਂ ਹੁੰਦੀਆਂ ਨੇ। ਆਪਣਾ ਇੱਕ ਕਤਲ ਉਹਨਾਂ ਨੂੰ ਉਹ ਨਹੀਂ ਦੀਂਦਾ ਵੀ ਇਹਨਾਂ ਦਾ ਸ਼ਗਨ ਗਿਆ ਗਾ ਜਾਂ ਕੋਈ ਘਰ ਦਾ ਜੀ ਗਿਆ, ਉਹਨਾਂ ਨੂੰ ਉਹ ਨਹੀਂ ਦੀਂਦਾ। ਇਹਨਾਂ ਨੂੰ ਪੰਜ ਸੱਤ ਹਜ਼ਾਰ ਵੋਟਾਂ ਦੀਂਦੀਆਂ ਨੇ। ਤੇ ਤਾਂ ਕਰਕੇ ਸਾਰੇ ਜਾਣੇ ਨੂੰ ਭਜਾਓ, ਜਦੋਂ ਭੁੱਖੇ ਮਰਨਗੇ ਫਿਰ ਇਹਨਾਂ ਨੂੰ ਪਤਾ ਲੱਗੂਗਾ।